Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਜਿਹੜੀਆਂ ਬੇਨਤੀਆਂ ਇੱਥੇ ਸਾਂਝੀਆਂ ਕਰਾਂਗੇ ਸਾਧ ਸੰਗਤ, ਉਹ ਹਨ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ, ਉਹ ਹਜ਼ੂਰ ਸਾਹਿਬ ਨਾਂਦੇੜ ਸਾਹਿਬ ਵਿਖੇ ਮੱਥਾ ਟੇਕਣ ਪੁੱਜੇ ਨੇ। ਸਾਧ ਸੰਗਤ, ਮੁੱਖ ਮੰਤਰੀ ਭਗਵੰਤ ਮਾਨ ਚੋਲਾ ਪਾ ਕੇ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਕੋਲ ਪਹੁੰਚੇ ਤੇ ਕੀ ਕਾਰਨ ਹੈ, ਆਪਾਂ ਉਹਦੇ ਬਾਰੇ ਬਹੁਤ ਸਾਰੇ ਕਮੈਂਟ ਮੈਂ ਪੜ੍ਹ ਰਹੇ ਤੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਰੌਲਾ ਪਿਆ ਹੋਇਆ ਹੈ। ਟ੍ਰੈਡੀਸ਼ਨਲ ਡਰੈਸ ਦਾ ਰੌਲਾ ਪਿਆ ਹੋਇਆ ਹੈ, ਇੱਕ ਚੋਲੇ ਦਾ ਰੌਲਾ ਪਿਆ ਹੋਇਆ ਹੈ। ਉਹ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਪਰਿਵਾਰ ਦੇ ਨਾਲ ਮਹਾਰਾਸ਼ਟਰ ਦੇ ਦੌਰੇ ਤੇ ਨੇ, ਜਿੱਥੇ ਸਭ ਤੋਂ ਪਹਿਲਾਂ ਉਹ ਨਾਂਦੇੜ ਸਾਹਿਬ ਪੁੱਜੇ ਨੇ। ਨਾਂਦੇੜ ਸਾਹਿਬ ਉਹਨਾਂ ਨੇ ਪੁੱਜ ਕੇ ਪਹਿਲਾਂ ਤੇ ਗੁਰੂ ਕਾ ਆਸ਼ੀਰਵਾਦ ਲਿਆ, ਨਤਮਸਤਕ ਹੋਏ ਨੇ ਤੇ ਸਿੱਖ ਧਰਮ ਦੇ ਪੰਜ ਤਖਤਾਂ ਦੇ ਵਿੱਚੋਂ ਇਹ ਇੱਕ ਤਖਤ ਹੈ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਸਾਧ ਸੰਗਤ, ਤਕਰੀਬਨ ਦੁਪਹਿਰ 2 ਕੁ ਵਜੇ ਉੱਥੇ ਉਹ ਪਹੁੰਚੇ ਨੇ ਤੇ ਬਾਅਦ 3 ਕੁ ਘੰਟੇ ਤਾਂ ਉੱਥੇ ਰੁਕੇ ਤੇ ਸ਼ਾਮ ਨੂੰ 5 ਵਜੇ ਉਹਨਾਂ ਨੇ ਉੱਥੋਂ ਮੁੰਬਈ ਲਈ ਰਵਾਨਾ ਹੋ ਜਾਣਾ। ਮੁੱਖ ਮੰਤਰੀ ਦਫ਼ਤਰ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ। ਪਿਆਰਿਓ, 7 ਅਕਤੂਬਰ 1708 ਨੂੰ ਉਹ ਬ੍ਰਹਮ ਪ੍ਰਕਾਸ਼ ਦੇ ਵਿੱਚ ਲੀਨ ਹੋ ਗਏ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿੱਥੇ ਉਹਨਾਂ ਨੇ ਆਪਣਾ ਅੰਤਿਮ ਸਮਾਂ ਬਿਤਾਇਆ ਤੇ ਇਹ ਉਹ ਸਮਾਂ ਹੈ। ਔਰ ਜਦੋਂ ਵੀ ਕੋਈ ਉੱਥੇ ਸੈਲੀਬ੍ਰਿਟੀ ਜਾਂਦਾ ਹੈ, ਭਾਵ ਕੋਈ ਪੋਲੀਟੀਕਲ ਬੰਦਾ ਜਾਂਦਾ ਹੈ, ਕੋਈ ਆਮ ਬੰਦਾ ਜਾਏ, ਕੋਈ ਜਿਹਦਾ ਮਾੜਾ ਮੋਟਾ ਨਾਮ ਹੈ, ਉਹਨੂੰ ਇੱਕ ਵਿਸ਼ੇਸ਼ ਡਰੈਸ ਪਹਿਨਾਈ ਜਾਂਦੀ ਹੈ। ਅੰਦਰ ਇੱਕ ਚੋਲਾ ਸਾਹਿਬ ਹੈ, ਉਹ ਪਹਿਨਾਇਆ ਜਾਂਦਾ ਹੈ, ਇੱਕ ਸਿਰਪਾਓ ਦੀ ਬਖਸ਼ਿਸ਼ ਕੀਤੀ ਜਾਂਦੀ ਹੈ, ਸਿਰ ਤੇ ਸਜਾਇਆ ਜਾਂਦਾ ਹੈ। ਉਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਤੇ ਉਹ ਇਸ ਕਰਕੇ ਕਿਉਂਕਿ ਇਹ ਬੰਦਾ ਜਿਹੜਾ ਹੈ ਉਹ ਗੁਰੂ ਘਰ ਚੱਲ ਕੇ ਆਇਆ ਹੈ, ਇਹ ਇੱਕ ਵਿਸ਼ੇਸ਼ ਹੈ, ਇਸ ਕਰਕੇ ਉਹਨੂੰ ਉਹ ਇੱਕ ਡਰੈਸ, ਇੱਕ ਪੋਸ਼ਾਕ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਸਾਧ ਸੰਗਤ, ਕੁਝ ਲੋਕਾਂ ਨੇ ਜਦੋਂ ਉਹ ਤਸਵੀਰਾਂ ਵੇਖੀਆਂ, ਜਦੋਂ ਉਹ ਕੁਝ ਵੀਡੀਓ ਵੇਖੀਆਂ, ਤਾਂ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਉਤਪੰਨ ਹੋ ਗਏ ਵੀ ਇਹ ਅਜਿਹਾ ਕਿਉਂ ਹੋਇਆ ਜੀ। ਇੱਕ ਪਤਿਤ ਨੂੰ ਅਜਿਹਾ ਚੋਲਾ ਸਾਹਿਬ ਕਿਉਂ ਪਹਿਨਣ ਦਿੱਤਾ ਜੀ, ਐਂ ਕਰ ਦਿੱਤਾ। ਸਾਧ ਸੰਗਤ, ਉੱਥੋਂ ਉਹਨਾਂ ਦੀ ਮਰਜ਼ਾਦਾ ਹੈ। ਜਦੋਂ ਕੋਈ ਬੋਰਡ ਦਾ ਨਵਾਂ ਮੈਂਬਰ ਚੁਣਿਆ ਜਾਂਦਾ ਹੈ, ਕੁਛ ਵੀ ਹੁੰਦਾ ਹੈ, ਕੋਈ ਐਕਟੀਵਿਟੀ ਉਹ ਕਰਦੇ ਨੇ, ਤਾਂ ਉਹ ਇੱਦਾਂ ਹੀ ਕਰਦੇ ਨੇ। ਹੁਣ ਆਪਾਂ ਵੀ ਜਾ ਕੇ ਜਦੋਂ ਉੱਥੇ ਮੱਥਾ ਟੇਕੀਏ, ਜਿਹੜਾ ਰੁਮਾਲਾ ਸਾਹਿਬ ਹੁੰਦੇ ਨਾ, ਅਸੀਂ ਤਾਂ ਉਹਨਾਂ ਨੂੰ ਸੰਭਾਲ ਕੇ ਰੱਖਦੇ ਹਾਂ, ਉਹ ਰੁਮਾਲਾ ਸਾਹਿਬ ਨੂੰ ਦੂਹਰਾ ਕਰਕੇ ਬੰਦੇ ਦੇ ਮੋਢਿਆਂ 'ਤੇ ਟੰਗ ਦਿੰਦੇ ਨੇ ਅਤੇ ਕੜਾਹ ਪ੍ਰਸ਼ਾਦ ਦਾ ਭੋਗ ਲਵਾਉਂਦੇ ਨੇ, ਬਾਕੀ ਅਗਲੇ ਨੂੰ ਵਾਪਸ ਕਰ ਦਿੰਦੇ। ਉਹ ਆਪਾਂ ਵੇਖਦੇ ਹਾਂ। ਸਾਧ ਸੰਗਤ, ਉਹ ਸਾਰੀਆਂ ਚੀਜ਼ਾਂ ਨੋਟ ਕੀਤੀਆਂ ਹੋਈਆਂ ਨੇ ਅਸੀਂ ਤੇ ਕਿ ਉਹ ਇੱਦਾਂ ਕਰਦੇ ਨੇ। ਕਈ ਕਹਿੰਦੇ ਜੀ ਭਗਵੰਤ ਮਾਨ ਉੱਥੇ ਚੋਲਾ ਪਾ ਕੇ ਪਹੁੰਚਿਆ, ਪੰਜਾਬ ਦੇ ਮੁੱਖ ਮੰਤਰੀ ਨੇ ਬਾਣੀ ਦੀ ਬੇਅਦਬੀ ਕਰ ਦਿੱਤੀ। ਬੇਅਦਬੀ ਨਹੀਂ ਹੋਈ ਸਾਧ ਸੰਗਤ, ਉਹ ਆਪ ਕਰਦੇ ਨੇ, ਉਹ ਆਪ ਇੱਕ ਪਹਿਸ਼ਾਕ ਪਹਿਨਾਉਂਦੇ ਨੇ, ਬਾਅਦ ਵਿੱਚ ਆ ਕੇ ਉਹ ਪਹਿਸ਼ਾਕ ਉਤਾਰ ਦਿੱਤੀ ਜਾਂਦੀ ਹੈ ਅਤੇ ਫਿਰ ਉਹ ਪੋਸ਼ਾਕ ਜਿਹੜੀ ਹੈ ਧੋ ਕੇ ਸਵਾਰ ਕੇ ਫਿਰ ਉਹ ਅੰਦਰ ਚਲੀ ਜਾਂਦੀ ਹੈ। ਉਹ ਪੋਸ਼ਾਕ ਇੱਕ ਇਸੇ ਕਰਕੇ ਰੱਖੀ ਹੋਈ ਹੈ ਕਿ ਇੱਕ ਖਾਸ ਜਦੋਂ ਬੰਦਾ ਆਵੇ ਤਾਂ ਉਹਨੂੰ ਪਹਿਨਾਈ ਜਾਂਦੀ ਹੈ। ਸਰੋਪਾ ਉਹ ਤੋਂ ਨਹੀਂ ਲਿਆ ਜਾਂਦਾ, ਸਿਰਪਾਓ ਉਹਨੂੰ ਦੇ ਦਿੱਤਾ ਜਾਂਦਾ ਜੋ ਜਿਹਨੇ ਇੱਕ ਵਾਰੀ ਬਖਸ਼ਿਸ਼ ਕਰ ਦਿੱਤੀ, ਹਾਰ ਪਹਿਨਾਇਆ ਜਾਂਦਾ ਔਰ ਇਹ ਸਭ ਕੁਝ। ਹੁਣ ਕਈ ਕਹਿੰਦੇ ਜੀ ਇਹ VIP culture ਹੈ ਜੀ, ਗੁਰੂ ਘਰਾਂ ਦੇ ਵਿੱਚ ਹੋ ਰਿਹਾ, ਇਹ ਗਲਤ ਗੱਲ ਹੈ ਜੀ, ਨਹੀਂ ਹੋਣਾ ਚਾਹੀਦਾ। ਸਾਧ ਸੰਗਤ, ਇਹ ਕੋਈ ਉਹਨਾਂ ਦਾ ਆਪਣਾ ਏ, ਆਪਣੇ ਨਹੀਂ ਇਹ ਸਭ ਕੁਝ ਹੁੰਦਾ। ਜੇ ਹੁੰਦਾ ਹੋਵੇ ਕਿਸੇ ਸਥਾਨ 'ਤੇ ਤਾਂ ਮੈਨੂੰ ਨਹੀਂ ਪਤਾ, ਤਾਂ ਮੈਂ ਮਾਫੀ ਚਾਹੁੰਦਾ, ਪਰ ਉੱਥੇ ਇਹ ਸਭ ਕੁਝ ਹੁੰਦਾ ਇਸ ਕਰਕੇ ਹੈ, ਉਹ ਆਪ ਚੋਲਾ ਪਹਿਨ ਕੇ ਨਹੀਂ ਗਏ, ਉਹਨਾਂ ਨੂੰ ਅੰਦਰੋਂ ਪਹਿਨਾਇਆ ਗਿਆ, ਅੰਦਰੋਂ ਦਿੱਤਾ ਗਿਆ। ਸੋ ਇਸ ਚੀਜ਼ 'ਤੇ ਅਸੀਂ ਜ਼ਰੂਰ ਜਿਹੜਾ ਹੈ ਉਹ ਟੌਪਿਕ ਜਿਹੜਾ ਇਹ ਬੰਦ ਕਰੀਏ। ਕਈ ਕਹਿੰਦੇ ਜੀ ਬਾਬਾ ਕੁਲਵੰਤ ਸਿੰਘ ਜੀ ਕੋਲ ਉਹ ਚੋਲਾ ਸਾਹਿਬ ਪਾ ਕੇ ਪਹੁੰਚੇ ਜੀ ਵਿਸ਼ੇਸ਼ ਇੱਛਾ ਲਈ, ਉਹਨਾਂ ਨੇ ਐਂ ਕਰ ਦਿੱਤਾ ਜੇ ਕਰ। ਸਾਧ ਸੰਗਤ, ਅਜਿਹਾ ਕੁਝ ਵੀ ਨਹੀਂ ਹੋਇਆ। ਅਸੀਂ ਇਹਨਾਂ ਚੀਜ਼ਾਂ ਨੂੰ ਇੱਥੇ ਬੰਦ ਕਰ ਦਈਏ, ਇਹ ਟੌਪਿਕ ਜਿਹੜਾ ਇੱਥੇ ਹੀ ਬੰਦ ਹੋ ਜਾਵੇ। ਇਹ ਨਾ ਹੋਵੇ ਕੱਲ੍ਹ ਨੂੰ ਇਹ ਕੋਈ ਹੋਰ ਮੋੜ ਲੈ ਜਾਵੇ ਤੇ ਜਿੱਥੋਂ ਅਸੀਂ ਮੋੜ ਨਾ ਸਕੀਏ, ਕੱਲ੍ਹ ਨੂੰ ਫਿਰ ਉੱਥੇ ਜਵਾਬ ਦੇਣਾ ਬਹੁਤ ਔਖਾ ਹੋ ਜਾਏਗਾ। ਇਹ ਗੱਲ ਅਸੀਂ ਨਾ ਹੀ ਕਰੀਏ ਤਾਂ ਚੰਗਾ ਹੈ। ਇਹਨੂੰ ਇੱਥੇ ਹੀ ਬੰਦ ਕਰ ਦਈਏ, ਬਹੁਤ ਵਧੀਆ ਹੋਏਗਾ, ਬੜਾ ਚੰਗਾ ਹੋਏਗਾ। ਇਹਨੂੰ ਇੱਥੇ ਹੀ ਬੰਦ ਕਰ ਦਈਏ ਟੌਪਿਕ ਨੂੰ। ਸਾਧ ਸੰਗਤ, ਉਹ ਜੋ ਉਹਨਾਂ ਦੀ ਮਰਜ਼ਾਦਾ ਹੈ ਉਹ ਕਰਦੇ ਨੇ, ਆਪਣੇ ਨਾਲੋਂ ਵੱਖਰੀ ਮਰਜ਼ਾਦਾ। ਹੁਣ ਕਹਿੰਦੇ ਜੀ ਪਟਨਾ ਸਾਹਿਬ, ਹਜ਼ੂਰ ਸਾਹਿਬ, ਉਹਨਾਂ ਦੀ ਮਰਜ਼ਾਦਾ ਵੱਖਰੀ ਹੈ। ਬਿਲਕੁਲ ਵੱਖਰੀ ਹੈ ਜੀ, ਆਪਣੇ ਨਾਲ ਮੈਚ ਨਹੀਂ ਖਾਂਦੀ। ਆਪਣੇ ਹੋਰ ਮਰਜ਼ਾਦਾ ਹੈ, ਉਹਨਾਂ ਦੇ ਹੋਰ ਹੈ, ਆਪਾਂ ਇਹ ਤਾਂ ਸਾਫ਼ ਹੀ ਵੇਖਦੇ ਹਾਂ। ਸਾਧ ਸੰਗਤ, ਇਸ ਕਰਕੇ ਉਹ ਜਿਹੜੀ ਉਹਨਾਂ ਦੀ ਮਰਜ਼ਾਦਾ ਹੈ, ਆਪਾਂ ਇਸ 'ਤੇ ਕਿੰਤੂ ਨਾ ਕਰੀਏ। ਜੋ ਉਹ ਕਰਦੇ ਨੇ ਉਹਨਾਂ ਨੂੰ ਕਰਨ ਦਿਓ, ਜਾਂ ਫਿਰ ਇਸ ਚੀਜ਼ ਦਾ ਖੁੱਲ੍ਹ ਕੇ ਡਟ ਕੇ ਵਿਰੋਧ ਕਰੋ। ਐਵੇਂ ਦਾਣੇ ਜਿਹੇ ਭੁੰਨਣ ਦਾ ਕੋਈ ਫਾਇਦਾ ਨਹੀਂ। ਕਹਿੰਦੇ ਜੀ ਉੱਥੇ ਚੰਦਨ ਦਾ ਟਿੱਕਾ ਲਾਉਂਦੇ ਨੇ ਜੀ, ਉੱਥੇ ਐਂ ਕਰਦੇ ਨੇ, ਯੇ ਕਰਦੇ ਨੇ। ਸਾਧ ਸੰਗਤ, ਉਹ ਸਭ ਕੁਝ ਕਰਦੇ ਨੇ, ਤੁਹਾਡੀ ਜਾਣਕਾਰੀ ਦਰੁਸਤ ਹੈ। ਟਿੱਕਾ ਵੀ ਲਾਉਂਦੇ ਨੇ, ਬੱਕਰੇ ਵੀ ਝਟਕਾਉਂਦੇ ਨੇ, ਉਹ ਇੱਦਾਂ ਦੀ ਵਿਸ਼ੇਸ਼ ਪੋਸ਼ਾਕ ਵੀ ਪਹਿਨਾਉਂਦੇ ਨੇ ਕਿਸੇ ਬੰਦੇ ਨੂੰ, ਔਰ ਸਭ ਕੁਝ ਕਰਦੇ ਨੇ। ਉਹ ਇੱਕ ਅਲੱਗ ਸਟੇਟ ਹੈ। ਪੰਜਵੀਂ ਛੇਵੀਂ ਸਟੇਟ ਜਿਹੜੀ ਹੈ ਉਹ ਆਪਾਂ ਵੇਖਦੇ ਹਾਂ, ਉੱਥੇ ਉਹਨਾਂ ਦੀ ਮਰਜ਼ਾਦਾ ਵੱਖਰੀ ਹੈ। ਉਹਨਾਂ ਨੂੰ ਦੱਖਣੀਏ ਕਿਹਾ ਜਾਂਦਾ ਹੈ, ਦੱਖਣ ਦੇ ਉਹ ਲੋਕ ਨੇ, ਉਹ ਆਪਣੇ ਹਿਸਾਬ ਨਾਲ ਕਰਾਉਂਦੇ ਨੇ। ਤਖਤ ਇਸ਼ਨਾਨ ਵੀ ਕਰਾਉਂਦੇ ਨੇ ਸਾਧ ਸੰਗਤ, ਆਪਾਂ ਵੇਖਿਆ ਹੀ ਹੈ ਉਹਨਾਂ ਨੂੰ। ਤਖਤ ਇਸ਼ਨਾਨ ਦੀ ਮਰਜ਼ਾਦਾ ਵੀ ਉੱਥੇ ਚੱਲਦੀ ਹੈ ਦੁਸਹਿਰੇ ਨੂੰ, ਔਰ ਸ਼ਸਤਰਾਂ ਦਾ ਉਹ ਇਸ਼ਨਾਨ ਵੀ ਕਰਾਉਂਦੇ ਨੇ, ਉਹਨਾਂ ਨੂੰ ਤਿਲਕ ਵੀ ਲਗਾਉਂਦੇ ਨੇ, ਸਭ ਕੁਝ ਕਰਦੇ ਨੇ। ਪਰ ਅਸੀਂ ਲੋਕ ਰੌਲਾ ਪਾ ਕੇ ਰਹਿ ਜਾਂਦੇ ਹਾਂ, ਪਰ ਸੁਧਾਰ ਕੁਝ ਨਹੀਂ ਕਰ ਸਕਦੇ, ਆਵਾਜ਼ ਅਸੀਂ ਬੁਲੰਦ ਨਹੀਂ ਕਰ ਸਕਦੇ। ਨਾ ਹੀ ਅਸੀਂ ਆਪਣੇ ਜਥੇਦਾਰਾਂ ਨੂੰ ਸਮਝਾ ਸਕਦੇ ਹਾਂ ਤੇ ਨਾ ਹੀ ਇਹਨਾਂ ਤੋਂ ਅਸੀਂ ਕੁਝ ਕੰਮ ਕਰਾ ਸਕਦੇ ਹਾਂ। ਅਸੀਂ ਬਸ ਇੱਥੇ ਹੀ ਰੌਲਾ ਜਿਹਾ ਪਾ ਕੇ ਇੱਥੇ ਜੀ ਚੁੱਪ ਕਰਕੇ ਬਹਿ ਜਾਂਦੇ ਹਾਂ। ਸਾਧ ਸੰਗਤ, ਮੈਂ ਤਾਂ ਬੇਨਤੀਆਂ ਕਰ ਰਿਹਾ ਕਿਉਂਕਿ ਸਾਨੂੰ ਪੂਰੀ ਗੱਲ ਦਾ ਪਤਾ ਲੱਗ। ਹੁਣ ਕਈ ਕਹਿੰਦੇ ਮੁੱਖ ਮੰਤਰੀ ਉੱਥੇ ਆਪ ਚੋਲਾ ਪਾ ਕੇ ਗਿਆ ਜੀ, ਉੱਥੇ ਉਹਨਾਂ ਨੇ ਬੇਅਦਬੀ ਕਰ ਦਿੱਤੀ, ਇਹ ਕਰ ਦਿੱਤੀ। ਜਿੱਥੇ ਬੰਦਾ ਗਲਤ ਹੈ ਆਪਾਂ ਗਲਤ ਕਵਾਂਗੇ, ਜਿੱਥੇ ਸਹੀ ਉੱਥੇ ਸਹੀ ਹੈ। ਉਹ ਆਪ ਤੇ ਆਪ ਤੋਂ ਨਹੀਂ, ਉੱਥੇ ਪਹਿਲਾਂ ਜਦੋਂ ਪਹਿਲਾਂ ਦੀਆਂ ਤਸਵੀਰਾਂ ਨੇ ਉੱਥੇ ਗਏ ਨੇ, ਉਹ ਤੁਸੀਂ ਵੇਖੋ ਆਮ ਸੀ ਤੇ ਬਾਅਦ 'ਚ ਜਦੋਂ ਆਏ ਬਾਹਰ ਤਾਂ ਉਹਨਾਂ ਦੇ ਪੋਸ਼ਾਕ ਪਹਿਨੀ ਹੋਈ ਸੀ। ਸਾਧ ਸੰਗਤ, ਉਹ ਪੋਸ਼ਾਕ ਜਿਹੜੀ ਹੈ ਉਹ ਆਮ ਨੋਰਮਲ ਹੈ। ਤੁਸੀਂ ਜਦੋਂ ਕਿਸੇ ਵੀ ਜਾਓਗੇ, ਤੁਸੀਂ ਪਹਿਲਾਂ ਵੇਖਿਆ ਹੋਏਗਾ ਇੱਕ ਸਰਕਾਰੀ ਬੰਦਾ ਦਾੜ੍ਹੀ ਦੀ ਕਟਿੰਗ ਵਾਲਾ, ਸਿਰ ਤੋਂ ਮੋਨਾ, ਇੱਕ ਬੋਰਡ ਦਾ ਜਦੋਂ ਮੈਂਬਰ ਬਣਾਇਆ ਗਿਆ ਸੀ ਤੇ ਉਸ ਬੰਦੇ ਨੂੰ ਵੀ ਪਹਿਸ਼ਾਕ ਪਹਿਨਾਈ ਗਈ ਸੀ, ਉਹਦੇ ਵੀ ਸਿਰ ਤੇ ਇਸ ਤਰ੍ਹਾਂ ਹੀ ਦਸਤਾਰ ਸਜਾਈ ਗਈ ਸੀ। ਉਹ ਕਰਦੇ ਨੇ ਇੱਦਾਂ, ਮੈਂ ਉਹਨਾਂ ਦੀ ਹਮਾਇਤ ਨਹੀਂ ਕਰਦਾ ਵੀ ਉਹ ਕਰਦੇ ਰਹਿਣ ਜਾਂ ਕਰਦੇ ਨੇ ਵਧੀਆ ਨਾ, ਮੈਂ ਕਹਿੰਦਾ ਵੀ ਉਹਨਾਂ ਦੀ ਮਰਜ਼ਾਦਾ, ਆਪਾਂ ਬੋਲ ਹੀ ਨਹੀਂ ਸਕਦੇ। ਜੇ ਬੋਲਾਂਗੇ ਆਪਣੇ ਤੋਂ ਕੁਝ ਹੋਣਾ ਵੀ ਹੈ ਨਹੀਂ। ਪੂਰਾ ਪੰਥ ਇਕੱਠਾ ਹੋ ਕੇ ਜਾਂ ਤੇ ਫਿਰ ਇਸ ਚੀਜ਼ ਨੂੰ ਜਿਹੜਾ ਹੈ ਜ਼ਰੂਰ ਉਹਨਾਂ ਨੂੰ ਬੇਨਤੀ ਕਰੇ, ਇਸ ਗੱਲ ਦੇ ਉੱਤੇ ਜ਼ੋਰ ਦੇਵੇ, ਤੇ ਜਾਂ ਫਿਰ ਆਪਾਂ ਕੋਈ ਨਾ ਕੋਈ ਹੱਲ ਹੋਰ ਕੱਢੀਏ ਸਾਧ ਸੰਗਤ। ਜਾਂ ਫਿਰ ਇਹ ਜਿਹੜਾ VIP ਪਣਾ ਜਾਂ ਉੱਥੇ ਉਹ ਕੀ ਕਰਦੇ ਨੇ, ਇਹ ਸਾਰੇ ਤੇ ਆਪਾਂ ਉਹਨਾਂ ਨੂੰ ਲਿਖ ਕੇ ਕੁਝ ਦਈਏ, ਕੋਈ ਰੋਕ ਲਵਾਈਏ, ਭਾਈ ਇੱਦਾਂ ਜਿਹੜਾ ਹੈ ਉਹ ਨਹੀਂ ਕਰਨਾ ਚਾਹੀਦਾ। ਕੋਈ ਵੀ ਆਵੇ ਇੱਥੇ ਸਾਰੇ ਇੱਕ ਸਮਾਨ ਹੀ ਨੇ। ਹਾਂ, ਜਾਂ ਫਿਰ ਆਪਾਂ ਇੱਦਾਂ ਕਰੀਏ। ਸੋ ਇਸ ਗੱਲ ਤੇ ਜ਼ਰੂਰ ਗੌਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।